ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਨੂੰ ਦੀਦੀ ਦਾ ਮੈਸੇਜ ਆਇਆ ਸੀ ਕਿਰਨ ਦੀਦੀ ਦਾ ਕਿ ਉਹਨਾਂ ਦੇ ਬੇਟੇ ਦਾ ਜਨਮ ਦਿਨ ਆ ਹਨਾ 29 ਤਰੀਕ ਨੂੰ, ਤੇ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਤੇ ਉਹਨਾਂ ਦੇ ਆਪਣੇ ਜ਼ਰੂਰ ਪਹੁੰਚਣਾ। ਤੇ ਆਪਾਂ ਉਹਦੇ ਤੇ ਜ਼ਰੂਰ ਜਾਵਾਂਗੇ ਬਰਥਡੇ ਤੇ, ਤੇ ਤੁਹਾਨੂੰ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਅੱਜ ਆ ਰਿਹਾ ਦੀਪ, ਤੇ ਆਪਾਂ ਦੀਪ ਨਾਲ ਕਰਨਾ ਕੁਐਸਚਨ ਆਨਸਰ ਦਾ ਪ੍ਰੈਂਕ। ਤੇ ਬਾਕੀ ਹਨਾ ਆਪਾਂ ਉਹਨਾਂ ਤੋਂ ਕੁਐਸਚਨ ਪੁੱਛਾਂਗੇ, ਦੇਖਦੇ ਹਾਂ ਉਹ ਜਵਾਬ ਦਿੰਦੇ ਆ ਕਿ ਨਹੀਂ ਦਿੰਦੇ ਹਨਾ। ਤੇ ਬਾਕੀ ਆਪਾਂ ਸੂਟ ਲੈਣ ਜਾਣਾ ਹਜੇ, ਤੇ ਹੁਣ ਆਪਾਂ ਤਿਆਰੀਆਂ ਕਰਨੀਆਂ ਨਾ, ਗਿਫਟ ਵੀ ਲੈਣਾ ਕੁੜੀ ਵਾਸਤੇ ਹਨਾ। ਤੇ ਉਸ ਤੋਂ ਪਹਿਲਾਂ ਮੈਂ ਆਈ ਸੀ ਮੈਂ ਕੋਲ, ਤੇ ਆਪਾਂ ਪਹਿਲਾਂ ਕੁਐਸਚਨ ਆਨਸਰ ਲਿਖ ਲਈਏ ਕਾਪੀ ਤੇ, ਵੇਖਦੇ ਹਾਂ ਉਹਨਾਂ ਤੋਂ ਆਨਸਰ ਦਿੱਤੇ ਜਾਂਦੇ ਆ ਕਿ ਨਹੀਂ। ਫਿਰ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਪਹਿਲਾ ਕੁਐਸਚਨ ਆਪਾਂ ਲਿਖਾਂਗੇ, ਇਹ ਆਪਾਂ ਦੀਪ ਨੂੰ ਪੁੱਛਣਾ, ਦੇਖਦੇ ਆ ਦੀਪ ਆਨਸਰ ਦਿੰਦੇ ਆ ਕਿ ਨਹੀਂ ਦਿੰਦੇ। ਸਭ ਤੋਂ ਪਹਿਲਾਂ ਚੇਅਰ, ਇਹਨੂੰ ਆਪਾਂ, ਉਹ ਸੌਰੀ ਸੌਰੀ, ਗਲਤ ਹੋ ਗਿਆ। ਕੁਰਸੀ, ਬਾਲ, ਹਵਾ। ਇਹਨੂੰ ਆਪਾਂ ਪੰਜ ਡੱਬਿਆਂ 'ਚ ਲਿਖਣਾ। ਫਸਟ ਕੁਐਸਚਨ ਆਪਣਾ। ਫਸਟ ਕੁਐਸਚਨ ਆਪਣਾ, ਤੇ ਇਹਨੂੰ ਸਾਰਿਆਂ ਨੂੰ ਆਪਾਂ ਇੱਕ ਡੱਬੇ 'ਚ ਲਿਖਣਾ ਤੇ ਦੇਖਦੇ ਹਾਂ ਕਿ ਦੀਪ ਕਿੱਦਾਂ ਲਿਖਣਗੇ ਤੇ ਹਨਾ ਕਿਵੇਂ ਆਊਗਾ ਆਨਸਰ ਆ। ਤੇ ਬਾਕੀ ਤੁਹਾਨੂੰ ਮੈਂ ਦੱਸ ਵੀ ਦਊਂਗੀ। ਇਹਨੂੰ ਆਪਾਂ ਲਿਖਣਾ, ਸੈਂਡਲ ਨੂੰ ਆਪਾਂ ਲਿਖਣਾ ਚਾਰ ਡੱਬਿਆਂ 'ਚ। ਤੇ ਕਿਵੇਂ ਲਿਖਾਂਗੇ ਤੁਸੀਂ ਦੱਸੋ। ਇਹਦਾ ਵਰਡ ਤਾਂ ਛੇ ਆ, ਤੇ ਪਰ ਇਹਨੂੰ ਚਾਰ ਡੱਬਿਆਂ 'ਚ ਕਿਵੇਂ ਲਿਖਾਂਗੇ, ਠੀਕ ਹੈ? ਇੱਕ ਦੂਸਰਾ ਕੁਐਸਚਨ, ਫਿਰ ਤੀਸਰਾ ਕੁਐਸਚਨ ਹੈਗਾ ਕੱਪ ਕੇਕ। ਇਹਨੂੰ ਵੀ ਆਪਾਂ ਚਾਰ ਡੱਬਿਆਂ 'ਚ ਲਿਖਣਾ। ਦੇਖੋ ਜੀ, ਚਾਰ ਡੱਬਿਆਂ 'ਚ। ਤੇ ਬਾਕੀ ਆਪਣੇ ਕੋਲ ਤਿੰਨ ਕੁਐਸਚਨ ਆ, ਤੇ ਬਾਕੀ ਪੁੱਛਣ ਵਾਲੇ ਸਵਾਲ ਹੈਗੇ ਆ, ਤੇ ਉਹ ਆਪਾਂ ਬੋਲ ਕੇ ਉਹਦਾ ਕੁਐਸਚਨ ਪੁੱਛ ਲਾਂਗੇ ਜੇ ਦੀਪ ਤੋਂ ਆਨਸਰ ਦਿੱਤਾ ਗਿਆ ਤਾਂ। ਤੇ ਬਾਕੀ ਜੇ ਤੁਹਾਨੂੰ ਪਤਾ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਕੁਐਸਚਨ ਤੁਸੀਂ ਕਿੱਥੇ ਵੇਖਿਆ ਤੇ ਤੁਹਾਨੂੰ ਉਹਦਾ ਆਨਸਰ ਪਤਾ ਕਿ ਨਹੀਂ ਪਤਾ ਜੀ। ਤੇ ਬਾਕੀ ਆਪਾਂ ਦੀਪ ਨੂੰ ਪੁੱਛਾਂਗੇ, ਪਹਿਲਾਂ ਆਪਾਂ ਜਾ ਕੇ ਦੀਪ ਨੂੰ ਪ੍ਰੈਂਕ ਕਰਦੇ ਆ ਤੇ ਮਿਲਦੇ ਆ ਫਿਰ ਆਪਾਂ ਅੱਗੇ। ਕੱਟ ਕਰੀ।
ਕੀ ਕਰਦੇ ਪਏ ਹੋ?
ਆ ਦੇਖ, ਮੋਟਰਸਾਈਕਲ ਐਂ ਦੱਬੀ ਫਿਰਦਾ ਬਗੈਰ ਉਹ ਤੋਂ।
ਸਰਵਿਸ ਕਰਵਾ ਰਹੇ ਬੱਬੂ ਨੂੰ ਹੈ।
ਕਰਤੀ ਸਰਵਿਸ ਬਸ ਹੋ ਗਈ।
ਪੂਰਾ ਸਾਫ਼ ਕਰ ਦੋ ਜੀ, ਕਿੰਨੀ ਫੀਸ?
ਫਿਰ ਹੀ ਚੱਲੂਗਾ, ਧੋ ਧੋ ਵੀ ਦਿੰਦੇ ਆ, ਬੜਾ ਕਰਦੇ ਹੋ।
ਕਦੇ ਨੂੰ ਆ ਧੋ ਦੇ, ਧੋਣੇ
ਦੇਖ ਮੋਟਰਸਾਈਕਲ ਨਵਾਂ ਲਿਆ ਸੀ, ਲੱਗਦਾ ਲੱਗਦਾ ਨਵਾਂ ਬਣੀ।
ਲੱਗਦਾ ਹੀ ਨਹੀਂ ਪਿਆ।
ਆਹ ਦੇਖ ਦੇਖ।
ਧਿਆਨ ਰੱਖਿਆ ਕਰੋ ਮੋਟਰਸਾਈਕਲ ਦਾ।
ਆਹ ਦੇਖ ਇੱਧਰ।
ਆਪਦਾ ਤਾਂ ਪੂਰਾ ਖਾਸ ਧਿਆਨ ਰੱਖਦੇ ਆ ਇਹ।
ਸੰਭੂ ਮੋਟਰਸਾਈਕਲ।
ਚਲੋ ਵੀ ਕਰਤਾ ਨਾ।
ਓਏ, ਕਿੰਨਾ ਰੇਤਾ।
ਇਹ ਪਤਾ ਨਹੀਂ ਹੁੰਦਾ ਵਿੱਚ। ਧੋਣਾ ਲੱਗੇ ਮੋਟਰਸਾਈਕਲ ਹੋਵੇ।
ਕੀ ਕਰਦੇ ਪਏ ਵੀਰੇ? ਤੇ ਐਕਸਪੈਰੀਮੈਂਟ ਕਰੀ ਜਾਂਦੇ ਆ ਨਾ।
ਐਕਸਪੈਰੀਮੈਂਟ ਨਹੀਂ ਕਰਦੀ।
ਹੋਰ?
ਐਕਸਪੈਰੀਮੈਂਟ।
ਐਕਸਪੈਰੀਮੈਂਟ।
ਐਕਸਪੈਰੀਮੈਂਟ ਹੁੰਦਾ।
ਆਓ ਮੇਰੇ ਤੇ ਕਾ ਵਰਤੀ ਆ। ਦੇਖੋ ਜੇ ਕੀ ਹੋ ਗਿਆ। ਕਢਾਈ ਕਿੱਥੇ ਕਿੱਦਾਂ ਲੱਗ ਰਿਹਾ ਪੈਂਟ ਕਿੱਥੇ? ਹਾਂਜੀ, ਤਾਂ ਦੇਖੋ ਤੁਸੀਂ ਆ ਗਏ ਤੇ ਆਪਾਂ ਨੂੰ ਤਾਂ ਕੁਛ ਪੁੱਛਿਆ ਕੁਐਸਚਨ ਤੇ ਹੁਣ ਅਸੀਂ ਪੀਣ ਚੱਲੇ ਜੂਸ। ਬੱਬੂ, ਬੱਬੂ, ਖਾ ਲੈ ਨੀ ਮੇਰਾ ਬੱਬੂ।
ਮੇਰਾ ਫੋਨ ਕਿੱਥੇ ਹੈ?
गन्ने का जूस बड़ा गिलास 20।
ਅਸੀਂ ਗੰਨੇ ਦਾ ਜੂਸ ਪੀਣ ਚੱਲੇ। ਚਲੋ ਚਲੋ, ਜਲਦੀ ਚਲੋ।
वो भी 20 रुपए गिलास।
20 ਰੁਪਏ ਗਲਾਸ।
ਹਾਂਜੀ, ਕਹਿੰਦੇ ਆਪਾਂ ਆ ਗਏ ਲੋਕੇਸ਼ਨ ਤੇ। ਤੇ ਮੁੰਡੇ ਉਹਨੇ ਉਤਰਿਆ ਥੱਕ ਕੇ, ਕਹਿੰਦੇ ਮੋਟਰਸਾਈਕਲ ਤੋਂ ਬੈਠੇ ਬੈਠੇ। ਦੇਖੋ ਮਿੱਤਰੋ, ਨਵੀਂ ਕਾਰਵਾਈ ਪਾਈ ਆਪਾਂ ਮੋਟਰਸਾਈਕਲ ਦੇਖੋ, ਅੱਜ ਤਾਂ ਵੀਰ ਵੂਰ ਪਵਾਵਾਂਗੇ ਇਹਦੇ, ਸੱਟ ਵੱਟ ਕਰਾਂਗੇ ਜਮਾ।
ਨਵੀਂ ਘਰ ਪਾਈ ਹੈ।
ਤੇ
ਬਾਕੀ ਅੰਦਰ ਦਿਖਾਉਂਦੇ ਮਾਹੌਲ ਤੁਹਾਨੂੰ।
ਅੱਗੇ ਆਪਾਂ ਮਾਹੌਲ ਸ਼ੌਲ ਦੇਣੇ, ਅੱਗੇ ਕੀ ਬਣਦਾ ਹੈਗਾ। ਤੇ ਠੀਕ ਹੈ ਚੋਬਰ।
ਅੰਦਰ ਦੇਖਦੇ ਆਂ ਕੀ ਕੁਛ ਆ ਹੋਰ।
ਆਜੋ ਫਿਰ ਮਾਹੌਲ।
ਸਫਾਈ ਸਫੂਈ ਹੈ ਨਹੀਂ, ਬਸ ਝਾੜੂ ਝੂੜੂ ਚੱਕ ਲਿਆਓ।
ਮਿੱਤਰੋ, ਕਹਿੰਦੇ ਲੋਕੇਸ਼ਨ ਚੱਲ ਵਿਊ ਚੈੱਕ ਕਰੋ ਮਿੱਤਰੋ, ਵਿਊ।
ਹਨਾ।
ਅੱਛਾ, ਠੀਕ ਆ ਬਾਬਾ।
ਮੈਂ ਵੀ ਕਿਹਾ ਕੀ ਅੰਗੂਰ ਜੇ ਹਨਾ।
ਅੱਛਾ, ਠੀਕ ਆ।
ਮੈਂ ਕਿਹਾ ਅੰਗੂਰ ਜੇ ਕਾਹਤੋਂ ਲੱਗੇ ਆ?
ਕਦੋਂ ਦੇ ਕਨਫਿਊਜ਼ ਹੋਏ ਪਏ ਆ ਕਹਿੰਦੇ ਮੁੰਡੇ।
ਹੁਣ ਮੈਂ ਦੇਖਿਆ ਫਿਰ ਮੈਂ ਕਿਹਾ ਠੀਕ ਆ, ਗੋਲਾਂ ਲੱਗੀਆਂ ਇਹ।
ਲੱਖਾਂ ਦਾ ਹੀ ਟੰਗ ਤਾ।
ਕਹਿੰਦੇ ਮਿੱਤਰੋ ਅੰਬੀਆਂ ਚੈੱਕ ਕਰ ਲਓ, ਚੈੱਕ ਕਹਿੰਦੇ।
ਓਏ ਅੰਬੀਆਂ
ਅਮੇਜ਼ਿੰਗ।
ਅੰਗੂਰ ਗੁਰੂ।
ਲਾ ਵੀ ਡੰਡਾ।
ਓਏ ਆਹ ਦੇਖ ਕਿੱਡੀਆਂ ਕਿੱਡੀਆਂ ਆ ਵੇ ਆ ਵੇ।
ਆ।
ਹਾਂ ਨਾ, ਆਹ ਦੇਖੋ ਬੜੀ ਬੜੀ ਲੱਗੀ।
ਖੜ ਜਾ ਪਰੇ
ਲੈ ਇਹਦੇ ਨਾਲ
ਡੰਡਾ ਤਾਂ ਦੇਖ ਦਿੱਤਾ
ਤੇ
ਮਰਜ਼ੀ ਆ ਜੀ।
ਜਿਹੜਾ।
ਸਾਰੇ ਨੇ ਮਾਰ ਕੇ ਦੇਖ ਦੱਸ।
ਹਾਂ, ਪਹਿਲਾਂ ਚੁੰਨੀ ਸੰਭਾਲ ਲਾ।
ਪਰੇ ਹੋ ਜਾ ਬਈ ਸਾਰੇ ਨੇ, ਪਰੇ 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 ਹੋ ਜਾ ਬਾਬੂ।
ਬਾਈ ਵਰਗੀ ਬੋਲਣੀ ਹੈ। ਚੱਲ ਨਿਸ਼ਾਨਾ ਦੇਖੀ ਤੂੰ। ਇਹ ਉਹ ਸੱਚੀ ਆ ਗਿਆ।
ਲੈ।
ਆ ਦੇਖ।
ਚੱਕ ਲਓ, ਪੱਲੀ ਪੁੱਲੀ ਲਿਆਓ ਕੋਈ।
ਆਈ ਮੰਮੀ, ਫਾੜਤਾ ਸੀ ਫਿਰ।
ਆਈ ਵੀ ਨਹੀਂ ਕੰਮ।
ਇੰਨੀਆਂ ਪਾਉਂਗੇ ਕਾਹ ਚ ਤੁਸੀਂ? ਹਾਂ ਓਏ, ਇਹ ਸਾਰੀਆਂ ਝਾੜੀਆਂ ਨੇ, ਇੰਨੀਆਂ ਪਾਉਂਗੇ ਕਾਹਦੇ ਚ?
ਫੜ ਲੈ, ਮੈਂ ਤੋੜ ਕੇ ਆਈ ਆ।
ਕਹਿੰਦੇ ਚੋਬਰ ਨੇ ਲਾਇਆ ਨਿਸ਼ਾਨਾ ਤੇ ਕਹਿੰਦੇ ਉਹ ਆ ਗਈ ਇਹ ਪੱਤਾ, ਕਹਿੰਦੇ ਡਿੱਗ ਕੇ ਥੱਲੇ।
ਉਹ ਆ ਗਈ।
ਆਏ ਨਾ ਆ, ਚੁੱਪ ਕਰ। ਆਏ ਨਾ ਲਾ, ਇਹਨੇ ਖਿਲਾਤਾ।
ਉਹ ਸਹੀ ਹੈ ਨਹੀਂ ਡੰਡੇ ਜੀ।
ਹੁਣ ਤਾਂ ਆਊਗੀ।
ਹੁਣ ਤਾਂ ਹੀ ਨਹੀਂ
ਆ ਸੈੱਟ ਆਓ, ਹਾਂ ਸੈੱਟ ਆਈ ਸੀਗਾ ਨਾ।
ਇਹੀ ਮੇਰੇ ਕੋਲ ਸੀਗਾ।
ਚਲੋ।
ਆ ਦੇਖ ਹੁਣ ਦੇਖ।
ਖੜ ਜਾ, ਪਰੇ ਹੋ ਬਾਬੂ, ਪਰੇ ਪਰੇ ਪਰੇ।
ਇਹ ਮੈਂ ਤਾਂ
ਆ ਲੈ, ਆ ਗਈ, ਉਹ ਜਿੱਤ ਗਈ ਮਾਂ, ਜਿੱਤ ਗਈ।
ਆ ਗਈ। ਮੈਂ ਜਿੱਤ ਵੀ ਲੈ।
ਜਦੋਂ ਮੈਂ ਮੈਟਰ ਮੈਟਰ ਮੈਂ ਕੋ ਰਹੀ ਹੋਣੀ ਨਾ ਚਾਹੇ ਬਸ ਬਹੁਤ ਆ, ਬਸ
ਹਾਂ, ਇਹ ਬੜੀ ਹੈ।
ਓਏ ਆਹ ਬੜੀ ਘੈਂਟ ਆ ਓਏ।
ਮੈਂ ਚਲੂ ਓਏ। ਮੈਟਰ ਪਾ ਉਹਨਾਂ ਨੂੰ।
ਇਹ ਤਾਂ ਨਿੱਕੀ
ਬਹੁਤ ਆ,
ਲੈ ਇੱਕ ਹੋਰ ਆ ਗਈ।
ਜੀ ਆ।
ਬਹੁਤ ਆ, ਆਪਾਂ ਤਾਂ ਨਿੱਕੇ ਹੀ ਆ, ਆਪਾਂ ਨਿੱਕੇ ਹੀ ਆ, ਆਪਾਂ ਤਾਂ ਨਿੱਕੇ ਹੀ ਆ।
ਆ ਲੈਣੀ ਆ ਮੈਂ ਤਾਂ, ਜਿਹੜੀ ਕੱਲੀ ਜੀ ਖੜੀ ਆ ਇਹ, ਆਹ ਵਾਲੀ।
ਆਹ ਦੇਖ ਲੈ, ਆਹ ਮੇਰੇ ਸ਼ਰਟ ਨਾਲ ਕਿਵੇਂ ਨਹੀਂ ਉਹ ਰਹਿਣ ਦੇ, ਬਸ ਚੱਲ।
ਬਸ ਤੁਸੀਂ ਚਾਈ ਕਰ ਲਿਆ।
ਉਹ ਤੇ
ਮਾਰ ਦੇਣਾ ਤੇ
ਉਹ ਕੋਰ ਹੋ ਜਾਣਾ ਸਾਨੂੰ ਆਜੋ ਬੋਲਣ ਦੇ।
ਚਲੋ ਬਸ ਕਰੋ ਫਿਰ, ਬਸ ਕਰੋ, ਆਜੋ।
ਕੋਈ ਵੀ ਨਹੀਂ ਆਈ ਜਾਂਦਾ।
ਓਏ ਓਏ ਆਂਟੀ ਦੇਖੀ ਜਾਂਦੀ ਆ ਯਾਰ, ਮੈਂ ਬੋਰ ਆ ਲੈ।
ਸਾਰਿਆਂ ਨੂੰ ਮੈਂ ਦੋ ਲਾ ਲਏ, ਮੈਂ ਜਿੱਤ ਗਈ।
ਆ ਚੱਲ।
ਚਲੋ।
ਆ ਮੈਨੂੰ ਤਾਂ ਆਹ ਮਿਲਿਆ, ਦੇਖ ਲਾ।
ਸਾਂਭ ਤੇ ਰੱਖ ਚੰਗਾ, ਤੂੰ ਆਪ ਹੀ ਆ ਜਾ, ਦੇਖਦੇ ਆ।
ਆ ਕੱਲੀ ਖੜੀ ਹੈ ਜਿਹੜੀ।
ਪੂਰਾ ਮੇਰਾ ਸਿਰ ਤੇ ਮਰੀ, ਮੈਂ ਤੈਨੂੰ ਦੱਸਾਂ।
ਉਹ ਜਿਹੜੇ ਕੱਲੇ ਲੱਗੇ ਨਾ, ਆਹ ਵਾਲੀ ਟੇਸੀ ਵਾਲੀ
ਆਹ ਖੜੀ ਕੱਲੀ।
ਹੋ ਤੇਰੀ ਦੀ, ਬੜਾ ਨਿਸ਼ਾਨਾ ਘੈਂਟ ਸੀ ਓਏ।
ਆ ਲੈ। ਸੱਚੀ ਆ।
ਵਾਓ ਵਾਓ।
ਨਿਕਲ ਗਈ, ਕੀੜਾ ਮਾਰੀ। ਓ ਮੇਰਾ ਦੀਪ ਜਿੱਤ ਗਏ
ਇਹਦਾ ਕੰਪੀਟੀਸ਼ਨ ਹੈ ਜਿਹੜੇ ਜਿੱਤ ਗਏ।
ਹੋਰ ਕਿਹੜੀ ਲਾਈ ਆ? ਚੱਕਣ ਵਾਲੇ ਪਹਿਲੇ ਮੂਰੇ ਹੋ ਜਾਂਦੇ, ਚੱਕਣ ਵਾਲੇ ਮੂਰੇ ਹੋ ਜਾਂਦੇ ਦੇਖੋ।
ਠੀਕ ਹੈ ਜੀ।
ਜੀ। ਮਾਰੋ
ਆਡੀਅੰਸ ਵਾਲੀ ਹੋ ਜਾਂਦੀ ਇੱਕ ਤਾਂ।
ਓਏ ਆ ਚਲੀ ਬਸ ਚੱਲ।
ਚਲੋ ਆਜੋ, ਤੂੰ ਚਾਹ ਹੀ ਕਰਕੇ
ਆ ਜੀ
ਜੀ, ਆ ਤਾਂ ਕਰ ਤੋ ਇੱਕ ਤਾਂ
ਪਤੰਦਰੋਂ ਆਜੋ। ਕੀ ਆ ਦੀਦੀ ਇਹ?
ਖਾਣਾ ਮਾਰ ਲੱਗਦਾ
ਡਰੈਗਨ ਫਰੂਟ ਹੈ ਇਹ।
ਉਹ ਨਾ ਖਾਣ ਪੈ ਜੀ ਡਰੈਗਨ ਫਰੂਟ।
ਅੰਮੇ ਵੱਡੇ ਨਹੀਂ ਹੋਏ ਅਜੇ, ਕੱਚੇ ਆ ਇਹ।
ਡਰੈਗਨ।
ਡਰੈਗਨ ਹੀ ਆ, ਕੱਚੇ ਆ ਯਾਰ।
ਦੱਸੋ ਮਿੱਤਰੋ ਕਮੈਂਟਾਂ 'ਚ ਕਿਹੜਾ ਫਰੂਟ ਹੈ।
ਕੱਚੇ ਆ ਡਰੈਗਨ ਫਰੂਟ।
ਕੰਡੇ ਕੰਡਾ ਵੱਜਿਆ ਓਏ ਇਹਨਾਂ ਦੇ
ਕੰਡਾ ਲਾ।
ਬਸ ਇਹ ਭਰਾਵਾ ਆ ਜਾ ਓਏ, ਸੇਵਕਾ ਕੰਮ ਖਤਰੇ ਵਾਲਾ, ਇੱਥੇ ਆ ਜਾ।
ਕੰਡੇ ਆ।
ਕੱਚੇ ਆ ਡਰੈਗਨ ਫਰੂਟ।
ਵੀਡੀਓ ਬਣਾ ਦਿਓ ਬਈ ਯਾਰ, ਮੇਰੀ ਇੱਕ ਸੂਟ ਕਰ ਦਿਓ ਘੈਂਟ ਜੀ, 5000 ਫੋਲੋਵਰ ਹੋ ਜਾਣ
ਆਹ ਸੁੱਕੀ ਆ ਯਾਰ, ਆਹ
ਕਰ ਦਿੰਨੇ, ਕਰ ਦਿੰਨੇ।
ਜਿਹੜੇ 5000 ਫੋਲੋਵਰ ਹੋ
ਸੁੱਕੀ ਆ।
ਆ ਵੇ ਐ ਤਾਂ ਆ ਵੀ ਅੰਬੀਆਂ ਪਰੇ ਨਿੱਕੀਆਂ।
ਆਪਾਂ ਚੱਲੇ ਆ ਉੱਪਰ, ਆਜੋ ਫਿਰ ਕਰਦੇ ਆ
ਆ ਜਾ ਜੀ।
ਚਲੋ ਫਿਰ।
ਵੀਡੀਓ ਸ਼ੂਟ, ਆਜੋ।
ਉਹ ਤੇ ਭਾਈ ਕਰਤਾ ਲਿਖਣਾ ਕਿੱਥੇ
ਇਹ ਬਲੌਗ
ਆਜੋ ਚੱਲ ਉੱਪਰ।
ਆ ਬਈ।
ਮੱਥਾ ਟੇਕ ਚੜਦਾ।
ਓਏ ਆ ਓਏ ਤੁਰਤੇ ਬਿਠੇ।
ਚਲੋ ਜਵਾਨੋ,
ਬਾਬੇ ਬਾਕੀ ਯਾਰ ਵਿਊ ਬੜਾ ਘੈਂਟ ਆ।
ਦਿਖਾ ਦਿੰਦੇ ਫਿਰ ਆਪਾਂ।
ਬਾਕੀ ਸਿਰਾ ਗੱਲਬਾਤ ਆ ਬਾਬੇ।
ਜਾਣਾ ਫਿਰ ਮਾੜੀ ਜਿਹੀ ਗੱਲ ਤਾਂ ਥੋੜੀ।
ਹਾਂਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਲੋਕੇਸ਼ਨ ਆਪਣੀ, ਠੀਕ ਹੈ?
ਬਾਬੇ ਇੱਥੇ ਵੀਡੀਓ ਬਣਾ ਦੇ ਮੇਰੀ।
ਤੇ ਚੈੱਕ ਕਰੋ ਮਿੱਤਰੋ, ਵਿਊ ਚੈੱਕ ਕਰੋ, ਵਿਊ ਚੈੱਕ ਕਰੋ ਮਿੱਤਰੋ, ਠੀਕ ਹੈ ਜਵਾਨੋ?
ਬਾਬੇ ਵੀਡੀਓ ਬਣਾ ਦੇ ਇੱਥੇ ਤਾਂ। ਮੇਰੀ ਵੀਡੀਓ ਚੈੱਕ, ਵੀਡੀਓ ਬਣਾ ਦੇ ਬੜੀ ਘੈਂਟ ਮੈਨੂੰ। ਹਾਂ
ਉਧਰ ਨਾ ਤੁਰੀ ਫਿਰੋ,
ਓਏ ਸਭ ਲੈ ਬੋਲੇ, ਇੱਕ ਗੱਲ ਦੇਖੀ ਆ, ਪੈਰ ਤਿਲਕ
ਰੋਡ ਨਾ ਜਾਈ।
ਹਾਂ ਵੀ ਮਿੱਤਰੋ, ਹੁਣ ਆਪਾਂ ਆ ਗਏ ਲੋਕੇਸ਼ਨ ਤੇ, ਠੀਕ ਹੈ?
ਜਾਣਗੇ।
ਤੇ ਬਾਕੀ ਵਿਊ ਤੁਸੀਂ ਦੇਖ ਲੈਣਾ, ਤੇ
ਹਾਏ ਅੰਬੀਆਂ ਨੇ।
ਓਏ ਤੇ ਪੈਰ ਤਿਲਕ ਜਾਣਗੇ।
ਬਾਕੀ ਅੱਗੇ ਵਿਊ ਬਹੁਤ ਘੈਂਟ ਆ, ਚੈੱਕ ਕਰ ਲਓ। ਤੇ ਹੁਣ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ,
ਉਹਦਾ ਵੀਡੀਓ ਬਣਾ ਯਾਰ, ਕਰਦੇ ਮਾੜੀ ਹੈਲਪ।
ਤੇ ਹੁਣ ਆਪਾਂ ਮਿਲਦੇ ਅੱਗੇ। ਤੇ ਬੱਬੂ ਕਹਿ ਰਿਹਾ ਮੇਰੀ ਵੀਡੀਓ ਬਣਾ, ਵੀਡੀਓ ਬਣਾਉਣੇ ਦੀ। ਤੇ ਓਕੇ ਸਰ।
ਕਹਿੰਦੇ ਨਾ ਜੇ ਡਿੱਗ ਪਈ ਨਾ ਥੱਲੇ ਮੈਂ ਚੱਕਣਾ ਨਹੀਂ, ਦੋ ਦੋ ਉੱਤੋਂ ਦੀ ਹੋਰ ਚਪੇੜੇ ਲਾਉਂਗਾ।
ਸਾਡੇ ਨਾਲ ਆਵਾ ਸਾਡੇ ਓਏ ਆਵਾ।
ਸਹੀ ਗੱਲ ਆ।
ਭਾਈ ਮੈਂ ਥੱਲੇ ਰਹਿਣਾ, ਵੀਡੀਓ ਬਣਾ ਦੇ।
ਅੱਕਿਆ ਮੈਂ ਕਹਿੰਦੇ ਭੋਲਾ ਕਹਿੰਦੇ। ਹਾਂਜੀ ਮਿੱਤਰੋ, ਆਪਾਂ ਵੀਡੀਓ ਸ਼ੂਟ ਕਰ ਲਈ ਤੇ ਆਪਾਂ ਨੂੰ ਕਾਫੀ ਟਾਈਮ ਲੱਗ ਗਿਆ ਨਾ। ਤੇ ਬਾਕੀ ਹੁਣ ਆਪਾਂ ਆ ਗਏ ਨੀਚੇ, ਤੇ ਹੁਣ ਆਪਾਂ ਚੱਲਦੇ ਹਾਂ। ਹਾਂਜੀ ਦੀਦੀ, ਇੱਧਰ ਟੱਪ ਗਏ।
ਬਾਕੀ ਤਾਂ ਕਈ ਦਾ ਭਾਈ ਕੁੱਤਾ ਲਾਇਆ ਯਾਰ।
ਓਏ ਰਾਤ ਧੱਕਾ ਹੀ ਕਰ ਗਿਆ ਕੋਈ ਮੋਟਰਸਾਈਕਲ ਨਾਲ, ਕੁੱਤੇ ਹੀ ਬੰਨ ਗਿਆ ਯਾਰ ਬੱਬੂ।
ਅੜਕ ਗਿਆ, ਅੜਕ ਗਿਆ।
ਯਾਰ
ਕੀ ਹੋ ਗਿਆ ਪੁੱਤ? ਚੱਲ ਚੱਲ ਚੱਲ, ਬਾਹਰ ਚੱਲ।
ਉਹ ਖੁੱਲਿਆ ਉਹ।
ਸਿੱਧਾ ਕਰ ਦੇ ਮਾੜਾ। ਨਿਕਲ ਨਿਕਲ ਜੂਗਾ। ਬਸ ਬਸ, ਚੱਲ ਚੱਲ ਚੱਲ।
ਪਾਜਾ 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 ਭਰਾ, ਤੇਰੇ ਵਾਂਗੂ ਹੀ ਅਸੀਂ ਵੀ।
ਭੱਜ ਗਿਆ।
ਚਲਿਏ।
ਚਲੋ ਚਲੇ ਗਏ। ਓਏ
ਹਾਂਜੀ, ਤੇ ਦੀਪ ਆ ਗਏ ਸੀਗੇ ਤੇ ਹੁਣ ਆਪਾਂ ਇਹਨਾਂ ਤੋਂ ਪੁੱਛਣ ਲੱਗੇ ਸਵਾਲ, ਤੇ ਆਪਾਂ ਸੁਬਾਹ ਤੁਹਾਨੂੰ ਦੱਸਿਆ ਸੀ ਕਿ ਆਪਾਂ ਦੀਪ ਤੋਂ ਕੁਝ ਸਵਾਲ ਪੁੱਛਾਂਗੇ। ਤੇ ਹਾਂਜੀ ਦੀਪ, ਰੈਡੀ ਹੋ?
ਹਾਂਜੀ।
ਰੈਡੀ ਹੋ ਨਾ? ਚਲੋ ਕਾਪੀ ਖੋਲੋ। ਆ ਮੈਨੂੰ ਸਾਰੇ ਜਿਹੜਾ ਸੰਡੇ ਆ ਨਾ, ਚਾਰ ਡੱਬਿਆਂ ਚ ਲਿਖ ਕੇ ਦਿਖਾਓ।
ਹੈਂ?
ਚਾਰ ਡੱਬਿਆਂ ਚ ਲਿਖ ਕੇ ਦਿਖਾਓ ਸੰਡੇ।
ਸੰਡੇ?
ਹਾਂਜੀ, ਤੇ ਆ ਵੀ ਮੈਨੂੰ ਚਾਰ ਡੱਬਿਆਂ ਚ ਲਿਖ ਕੇ ਦਿਖਾਓ, ਤੇ ਇਹ ਵੀ ਚਾਰ ਡੱਬਿਆਂ ਚ ਲਿਖ ਕੇ ਦਿਖਾਓ। ਕੁਰਸੀ ਵੀ ਲਿਖਣਾ, ਬਾਲ ਵੀ ਲਿਖਣਾ, ਹਵਾ ਵੀ ਲਿਖਣਾ। ਲਿਖੋ ਲਿਖੋ।
ਕਿਵੇਂ ਮਰਜ਼ੀ ਲਿਖ ਸਕਦੇ ਹਾਂ।
ਜਿਵੇਂ ਮਰਜ਼ੀ, ਪਰ ਉਹਨਾਂ ਡੱਬਿਆਂ 'ਚ ਚਾਹੀਦਾ।
ਅੱਛਾ, ਸੰਡੇ ਨੂੰ ਤਾਂ ਐਤਵਾਰ ਹੀ ਕਹਿੰਦੇ ਆ। ਆ ਕੀ ਲਿਖਿਆ?
Cup cake.
Cup cake.
ਐਵੇਂ ਨੀ ਜੀ।
ਹੋਰ ਲੈ
ਐਵੇਂ ਨੀ।
ਲੈ ਡੱਬੀਆਂ 'ਚ ਕਿਹਾ ਸੀ ਸੰਡੇ ਐਤਵਾਰ ਹੋ ਗਿਆ ਕੱਪ ਕੇਕ ਲੈ ਹੋਰ ਕਿਵੇਂ?
ਉਵੇਂ ਨੀ। ਇੰਗਲਿਸ਼ 'ਚ।
ਲੈ ਇੰਗਲਿਸ਼ ਚ।
ਹਾਂਜੀ, ਇੰਗਲਿਸ਼ 'ਚ ਲਿਖੋ।
ਇੰਗਲਿਸ਼ ਕਿਵੇਂ ਲਿਖਣੀ ਹੁਣ?
ਲਿਖੋ ਲਿਖੋ। ਕਿੰਨਾ ਪੜ੍ਹੇ ਹੋ? ਡਿਪਲੋਮਾ ਕੀਤਾ ਤੁਹਾਡਾ, ਪਲੱਸ 2 ਕੀਤੀ ਆ।
ਇੰਗਲਿਸ਼
ਮੈਨੂੰ ਨੀ ਪਤਾ, ਡਿਪਲੋਮਾ ਕੀਤਾ ਨਾ ਬਸ।
ਹਾਂ, ਮੈਨੂੰ ਨਹੀਂ ਪਤਾ।
ਇੰਗਲਿਸ਼ 'ਚ ਲਿਖੋ।
ਸਕੀਮ ਤਾਂ ਲੱਗ ਗਈ।
ਚੱਲ ਆ ਤਾਂ ਤੁਹਾਡੇ ਦੋ ਗਲਤ ਹੋ ਗਏ, ਆ ਕਰ ਤੋ ਬਸ। ਇਹਨੂੰ ਇੰਗਲਿਸ਼ ਚ ਲਿਖਣਾ ਸਾਰਿਆਂ ਨੂੰ, ਤਿੰਨਾਂ ਨੂੰ, ਆਹੀ ਚਾਰ ਡੱਬੀਆਂ ਚ। ਲਗਾਓ ਦਿਮਾਗ, ਲਗਾਓ ਦਿਮਾਗ।
ਕੁਰਸੀ ਵਾਲ ਹਵਾ ਹੈ। ਇਹ ਕਿਵੇਂ ਲਿਖਿਆ ਯਾਰ?
ਲਗਾਓ ਦਿਮਾਗ। ਨਹੀਂ ਹੈਗਾ ਧਿਆਨ ਕੀ
ਕੁਰਸੀ ਵਾਲ ਹਵਾ।
ਲਿਖਿਆ ਜਾਊਗਾ।
ਅੰਗਰੇਜ਼ੀ ਲਿਖਣਾ ਕਿ ਪੰਜਾਬੀ ਚ?
ਲਿਖੋ ਲਿਖੋ।
ਪੰਜਾਬੀ ਚ ਲਿਖਣਾ, ਪੰਜਾਬੀ ਚ ਕਿ ਅੰਗਰੇਜ਼ੀ ਚ?
ਇੰਗਲਿਸ਼ ਚ। ਹਾਂਜੀ, ਕਮੈਂਟ ਕਰਕੇ ਦੱਸੋ ਕਿਹਨੂੰ ਇਹ ਆਨਸਰ ਆਉਂਦਾ। ਤੁਸੀਂ ਦੇਖੀ ਹੋਣੀ ਵੀਡੀਓ ਇੰਸਟਾ ਤੇ ਆਉਂਦੀ ਆ ਇਹ।
ਮੈਂ ਨਹੀਂ ਦੇਖੀ ਹੁੰਦੀ ਫਿਰ ਮੈਂ ਕਰ ਹੀ ਦਿੰਦਾ।
ਅੱਛਾ।
ਤੁਸੀਂ ਆਹ ਸਹੀ ਸੀ ਯਾਰ, ਤੁਸੀਂ ਤਾਂ ਐਂ ਕਿਹਾ ਜੀ ਵੀ ਸੰਡੇ ਨੂੰ ਲਿਖਣਾ ਹੈਗਾ।
ਨਹੀਂ ਨਹੀਂ, ਇਹ ਇੰਗਲਿਸ਼ ਚ ਲਿਖਣਾ ਹੈਗਾ। ਚੱਲ ਫਿਰ ਮੈਂ ਦੱਸਾਂ, ਹਾਰ ਮੰਨ ਗਏ?
ਦੱਸੋ।
ਹਾਰ ਮੰਨ ਗਏ?
ਮੈਂ ਮੰਨ ਗਿਆ ਫਿਰ ਮੈਂ। ਹਾਂਜੀ, ਦੱਸੋ ਫਿਰ ਹੁਣ।
ਆ ਦੇਖੋ, ਆ ਬਣ ਗਿਆ ਸਨ, ਠੀਕ ਆ? ਤੇ ਆ ਲਿਖਿਆ ਗਿਆ ਡੇ, ਸੰਡੇ।
ਲਾ।
ਓਕੇ।
ਭਾਜੀ ਧੱਕਾ।
ਤੇ ਆ ਕੱਪ ਕੇਕ ਆ ਨਾ, ਦੇਖੋ ਇਹਨੂੰ ਲਿਖਤਾ ਕੱਪ ਤੇ ਇੱਥੇ ਬਣਾਤਾ ਆਪਾਂ ਕੇਕ, ਕੱਪ ਕੇਕ। ਓਕੇ।
ਲਾ।
ਤੇ ਕੁਰਸੀ ਬਾਲ ਹਵਾ, ਠੀਕ ਹੈ? ਪਹਿਲਾਂ ਆਪਾਂ ਲਿਖਾਂਗੇ ਚੇਅਰ। ਯਾਰ ਇੱਕ ਡੱਬੀ ਗਲਤ ਆ, ਇੱਕ ਡੱਬੀ ਹੋਰ ਬਣਨੀ ਸੀ।
ਭਾਜੀ।
ਚੇਅਰ, ਸੀ ਨੂੰ ਹਟਾਇਆ ਬਣ ਗਿਆ ਹੇਅਰ, ਐਚ ਨੂੰ ਦੋਨਾਂ ਨੂੰ ਹਟਾਇਆ ਕੀ ਬਣ ਗਿਆ ਏਅਰ। ਏਅਰ ਮਤਲਬ ਹਵਾ। ਐਸੇ ਆਨਸਰ ਥੇ, ਤੁਹਾਨੂੰ ਆਂਦੇ ਨਹੀਂ ਗਏ। ਹਾਂ,
ਅੱਛਾ, ਮੈਨੂੰ ਹੁਣ ਕੀ ਪਤਾ।
ਅਨਪੜ੍ਹ। ਠੀਕ ਹੈ, ਏਦਾਂ ਆਨਸਰ ਸੀਗਾ।
ਮੈਂ ਲਿਖਿਆ ਥਾ।
ਇਹ।
ਮੈਨੂੰ ਲਿਖਾ।